ਗੁੱਡ ਫਰਾਈਡੇ ਤੇ ਕੈਥੋਲਿਕ ਚਰਚ ਵੱਲੋਂ ਕੱਢੀ ਗਈ ਦੁੱਖ ਭੋਗ ਯਾਤਰਾ। ਗੁਰਦਾਸਪੁਰ ਜ਼ਿਲ੍ਹੇ ਦੇ ਧਾਰੀਵਾਲ ਤੋਂ ਗੁੱਡ ਫਰਾਈਡੇ ਮੌਕੇ ਸੰਤਨੀ ਤਰੇਜਾ ਕੈਥੋਲਿਕ ਚਰਚ ਧਾਰੀਵਾਲ ਸੋਹਲ ਦੇ ਪੈਰਿਸ ਪ੍ਰੀਸਟ ਤੇ ਡੀਨ ਫਾਦਰ ਜੋਸਫ ਪਡਿਆਟੀ ਦੀ ਅਗਵਾਈ ਵਿੱਚ ਡੜਵਾ ਚਰਚ ਤੋਂ ਦੁੱਖ ਭੋਗ ਯਾਤਰਾ ਕੱਢੀ ਗਈ। ਯਾਤਰਾ ਦੇ ਵਿੱਚ ਕੈਥੋਲਿਕ ਚਰਚ ਨਾਲ ਸੰਬੰਧਿਤ ਸੰਗਤਾਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ। ਫਾਦਰ ਜੋਸਫ ਪਡਿਆਟੀ ਦੁਆਰਾ ਪ੍ਰਾਰਥਨਾ ਕਰਨ ਉਪਰੰਤ ਸ਼ੁਰੂ ਹੋਈ ਇਸ ਦੁੱਖ ਭੋਗ ਯਾਤਰਾ ਦੌਰਾਨ ਪ੍ਰਭੂ ਯਿਸੂ ਮਸੀਹ ਦੇ ਸਲੀਬ ਤੇ ਚਾੜ੍ਹੇ ਜਾਣ ਦੌਰਾਨ ਯਿਸੂ ਜੀ ਨੂੰ ਜਿਹੜੀਆਂ ਚੌਦਾਂ ਦੁੱਖਾਂ ਦੀਆਂ ਘੜੀਆਂ ਵਿੱਚੋਂ ਲੰਘਣਾ ਪਿਆ, ਉਹਨਾਂ ਮੁਕਾਮਾਂ ਨੂੰ ਲਾਈਵ ਇਸ ਦੁੱਖ ਭੋਗ ਯਾਤਰਾ ਵਿੱਚ ਦਰਸਾਇਆ ਗਿਆ। ਸੰਤ ਜੋਸਫ ਚਰਚ ਡੜਵਾ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ ਸੰਤਨੀ ਤਰੇਜਾ ਕੈਥੋਲਿਕ ਚਰਚ ਧਾਰੀਵਾਲ ਸੋਹਲ ਵਿਖੇ ਯਾਤਰਾ ਸਮਾਪਤ ਹੋਈ। ਇਸ ਮੌਕੇ ਤੇ ਜਿੱਥੇ ਫਾਦਰ ਜੋਸਫ ਪਡਿਆਟੀ ਦੁਆਰਾ ਦੇਸ਼ ਦੁਨੀਆ ਲਈ ਪ੍ਰਭੂ ਯਿਸੂ ਮਸੀਹ ਜੀ ਅੱਗੇ ਪ੍ਰਾਰਥਨਾ ਕੀਤੀ ਗਈ।
ਅੱਜ ਪੂਰਾ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਦੁੱਖ ਭੋਗ ਅਤੇ ਮੌਤ ਨੂੰ ਯਾਦ ਕਰਦੇ ਹਨ। ਅੱਜ ਸੰਸਾਰ ਭਰ ਵਿੱਚ ਗੁੱਡ ਫਰਾਈਡੇ ਮਨਾ ਰਹੇ ਹਨ। ਅੱਜ ਗੁੱਡ ਫਰਾਈਡੇ ਹੈ ਜਦੋਂ ਪ੍ਰਭੂ ਯਿਸੂ ਮਸੀਹ ਮਨੁੱਖ ਜਾਤੀ ਦੇ ਲਈ ਮਰ ਗਿਆ। ਇਹ ਆਮ ਹੈ ਕਿ ਜਦੋਂ ਕਿਸੇ ਦਾ ਡੈਥ ਹੋ ਜਾਂਦਾ ਹੈ, ਉਸ ਦਿਨ ਸ਼ੋਕ ਮਨਾਉਂਦਾ ਹੈ, ਪਰ ਪ੍ਰਭੂ ਯਿਸੂ ਮਸੀਹ ਦੀ ਮੌਤ ਦਾ ਦਿਨ ਨੂੰ ਗੁੱਡ ਫਰਾਈਡੇ, ਚੰਗਾ ਦਿਨ ਆਖਿਆ ਜਾਂਦਾ ਹੈ, ਕਿਉਂਕਿ ਪ੍ਰਭੂ ਨੇ ਸਾਨੂੰ ਅੱਜ ਇੱਕ ਨਵਾਂ ਨਿਯਮ ਦਿੱਤਾ ਹੈ, ਆਪਣੇ ਵੈਰੀਆਂ ਨੂੰ ਪਿਆਰ ਕਰੋ, ਸਤਾਉਣ ਵਾਲਿਆਂ ਦੇ ਲਈ ਪ੍ਰਾਰਥਨਾ ਕਰੋ। ਪ੍ਰਭੂ ਯਿਸੂ ਮਸੀਹ ਦਾ ਬਲੀਦਾਨ ਸਾਨੂੰ ਦਇਆ, ਪਿਆਰ ਅਤੇ ਮਾਫੀ ਦੇਣ ਦੇ ਲਈ ਸਾਨੂੰ ਪ੍ਰੇਰਣਾ ਦਿੰਦਾ ਹੈ। ਅਸੀਂ ਵੀ ਪ੍ਰਭੂ ਯਿਸੂ ਮਸੀਹ ਦੇ ਵਾਂਗ ਇੱਕ ਦੂਸਰੇ ਨੂੰ ਪਿਆਰ ਕਰੀਏ, ਆਪਣੇ ਵੈਰੀਆਂ ਦੇ ਲਈ ਪ੍ਰਾਰਥਨਾ ਕਰੀਏ। ਇਸੇ ਤਰ੍ਹਾਂ ਆਪਣੇ ਦੇਸ਼ ਨੂੰ, ਆਪਣੇ ਸਮਾਜ ਨੂੰ ਇੱਕ ਚੰਗਾ ਸਮਾਜ ਬਣਾਈਏ, ਜਿੱਥੇ ਨਾ ਵਿਤਕਰਾ ਹੈ, ਨਾ ਕੋਈ ਦੁਸ਼ਮਣੀ ਹੈ, ਅਸੀਂ ਆਪਸ ਵਿੱਚ ਪਿਆਰ ਮੁਹੱਬਤ ਵਿੱਚ ਰਹੀਏ। ਪ੍ਰਭੂ ਨੇ ਮਰ ਕੇ ਜੀ ਉੱਠ ਕੇ ਸਾਨੂੰ ਸਾਰਿਆਂ ਨੂੰ ਜੀਵਨ ਦਿੱਤਾ ਹੈ। ਉਸ ਪ੍ਰਭੂ ਨੇ ਸਾਨੂੰ ਅੱਜ ਸਲੀਬ ਦੇ ਕੇ ਸਲੀਬ ਦੇ ਰਾਹ ਤੇ ਰਾਹ ਤੇ ਚੱਲਣ ਦੇ ਲਈ ਅਗਵਾਈ ਕਰਦਾ ਹੈ। ਸਲੀਬ ਦੇ ਵਿੱਚ ਅਸੀਂ ਉਸ ਮਹਾਨ ਪਰਮੇਸ਼ਰ ਦਾ ਪਿਆਰ ਵੇਖਦੇ ਹਾਂ। ਪ੍ਰਭੂ ਦਾ ਪਿਆਰ ਸਲੀਬ ਦੇ ਤੇ ਜ਼ਾਹਰ ਕੀਤਾ ਹੈ। ਆਪਣੇ ਇਕਲੌਤੇ ਬੇਟੇ ਦੇ ਰਾਹੀਂ ਮਨੁੱਖ ਜਾਤੀ ਨੂੰ, ਪਾਪੀ ਇਨਸਾਨ ਦੇ ਲਈ ਆਪਣੀ ਜਾਨ ਦੇ ਕੇ ਪ੍ਰਭੂ ਸਾਨੂੰ ਪਿਆਰ ਕੀਤਾ ਹੈ। ਪ੍ਰਭੂ ਅੱਜ ਸਾਨੂੰ ਸਾਰਿਆਂ ਨੂੰ ਆਖਦਾ ਹੈ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਆਓ ਅਸੀਂ ਅੱਜ ਇਸ ਪਿਆਰ ਦਾ ਪੈਗਾਮ ਆਪਣੇ ਜੀਵਨ ਦੇ ਰਾਹੀਂ ਆਪਣੇ ਪਰਿਵਾਰ ਤੋਂ ਲਾਗੂ ਕਰਕੇ ਪੂਰਾ ਸਮਾਜ ਦੇ ਵਿੱਚ ਇਹਨੂੰ ਫੈਲਾਈਏ। ਆਓ ਅਸੀਂ ਮਿਲ ਕੇ ਪਿਆਰ ਕਰੀਏ, ਆਪਣੇ ਸਵਾਰਥ ਨੂੰ ਛੱਡ ਕੇ ਨਿਸਵਾਰਥ ਪਿਆਰ ਵਿਖਾਈਏ। ਅੱਜ ਅਸੀਂ ਪੰਜਾਬ ਦੇ ਲਈ, ਆਪਣੇ ਭਾਰਤ ਦੇਸ਼ ਦੇ ਸ਼ਾਂਤੀ ਦੇ ਲਈ ਸਾਰੇ ਮਿਲ ਕੇ ਅਰਦਾਸ ਕਰਦੇ ਹਾਂ ਕਿ ਅਸੀਂ ਸਾਰੇ ਇੱਕ ਖੁਦਾ ਦਾ ਪਰਮੇਸ਼ਰ ਦੇ ਬੱਚੇ ਹਾਂ। ਅਸੀਂ ਇਸ ਪਰਮੇਸ਼ਰ ਦੇ ਸੰਤਾਨ ਵਾਂਗ ਜੀਵਨ ਗੁਜ਼ਾਰੀਏ। ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ।